ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ can Tv Punjabi ਤੇ ਮੈਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਅੱਜ ਕੀ ਖਬਰਾਂ ਰਹੀਆਂ ਖਾਸ, ਆਓ ਨਜ਼ਰ ਮਾਰਦੇ ਹਾਂ ਸਭ ਤੋਂ ਵੱਡੀ ਖਬਰ ਤੇ। ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਦਹਿਸ਼ਤ ਦਾ ਮਾਹੌਲ ਇਸ ਕਰਕੇ ਵੀ ਬਣਿਆ ਹੋਇਆ ਹੈ, ਭਾਰਤ ਪਾਕਿਸਤਾਨ ਦੇ ਇਸ ਤਣਾਅਪੂਰਨ ਮਾਹੌਲ ਦੇ ਵਿੱਚ ਕਈ ਥਾਈਂ ਜਿੱਥੇ ਹੁਣ ਇਹ ਸ਼ੱਕ ਜਤਾਏ ਜਾ ਰਹੇ ਹੈ ਕਿ ਕਿਸੇ ਵੇਲੇ ਵੀ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਜਾ ਸਕਦਾ ਹੈ, ਅਜਿਹੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜੇਕਰ ਕੱਥੂ ਨੰਗਲ ਦੀ ਗੱਲ ਕੀਤੀ ਜਾਵੇ, ਉੱਥੇ ਮਿਜ਼ਾਈਲ ਦੇ ਸ਼ੈੱਲ ਬਰਾਮਦ ਹੋਏ, ਜਿਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਪਰ ਦੂਸਰੇ ਪਾਸੇ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਰਾਤ ਤੋਂ ਹੀ ਖਬਰਾਂ ਸਾਹਮਣੇ ਆਉਂਦੀਆਂ ਪਈਆਂ ਸੀ ਕਿ ਕੋਈ ਬੰਬਨੁਮਾ ਮਿਜ਼ਾਈਲਨੁਮਾ ਚੀਜ਼ ਉੜਦੀ ਦੇਖੀ ਗਈ ਹੈ। ਜ਼ਿਕਰੇ ਖਾਸ ਹੈ ਕਿ ਕੱਥੂ ਨੰਗਲ ਦੇ ਜੇਠੂਵਾਲ ਪਿੰਡ ਤੋਂ ਮਿਜ਼ਾਈਲ ਦਾ ਮਲਬਾ ਬਰਾਮਦ ਕੀਤਾ ਗਿਆ ਆ। ਜ਼ਿਕਰੇ ਖਾਸ ਹੈ ਕਿ ਜੇਠੂਪੁਰ ਤੋਂ ਬਾਅਦ ਜੰਡਿਆਲਾ ਦੇ ਮੱਖਣ ਹਨੇਰੀ, ਪੰਧੇਰ, ਦੁੱਦੂਵਾਲ ਵਿਖੇ ਰਾਕਟ ਦੇ ਮਲਬੇ ਜਦੋਂ ਪਾਏ ਗਏ, ਇਸ ਤੋਂ ਬਾਅਦ ਭਾਵੇਂ ਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਦੂਸਰੇ ਪਾਸੇ ਪੁਲਿਸ ਅਤੇ ਬਾਕੀ ਕਰਮਚਾਰੀਆਂ ਨੇ ਮਲਬਾ ਆਪਣੇ ਕਬਜ਼ੇ ਦੇ ਵਿੱਚ ਲਿਆ। ਹਾਲਾਂਕਿ ਇਸ ਬਾਰੇ ਕੋਈ ਧਮਾਕਾ ਜਾਂ ਆਵਾਜ਼ ਨਹੀਂ ਸੁਣਾਈ ਦਿੱਤੀ। ਜਦੋਂ ਪਿੰਡ ਵਾਸੀ ਸਵੇਰੇ ਆਪਣੇ ਕੰਮਾਂ ਲਈ ਬਾਹਰ ਜਾਂਦੇ ਪਏ ਸੀ ਤਾਂ ਉਹਨਾਂ ਨੂੰ ਰਸਤੇ ਦੇ ਵਿੱਚੋਂ ਇਹ ਮਲਬਾ ਜਦੋਂ ਮਿਲਿਆ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦਾ ਅਹਿਮ ਬਿਆਨ ਸਾਹਮਣੇ ਆਇਆ।
ਇੱਥੇ ਜੀ ਇੱਕ ਕੋਈ ਮਿਜ਼ਾਈਲ ਦਾ ਪਾਰਟ ਇੱਕ ਕੋਈ ਡਿੱਗਾ ਆ ਔਰ ਉਹਦੇ ਬਾਰੇ ਕੀ ਸਿਚੁਏਸ਼ਨ ਹੈ, ਇਹ ਟੈਕਨੀਕਲ ਟੀਮਾਂ ਇੱਥੇ ਆਰਮੀ ਦੀਆਂ ਆਈਆਂ ਨੇ, ਉਹ ਸਾਰਾ ਡਿਟੇਲ ਦੇ ਬਾਰੇ ਜਾਂਚ ਕਰ ਰਹੇ ਔਰ ਇਹਦੇ ਬਾਰੇ ਜਾਣਕਾਰੀ ਦੇਣਗੇ। ਇਹ ਮੱਖਣ ਮੰਡੀ ਔਰ ਜੇਠੂਵਾਲ ਦੇ ਵਿੱਚ ਜਗ੍ਹਾ ਹੈ, ਮ- ਜਗ੍ਹਾ ਲੋਕੇਸ਼ਨ ਜਿਹੜੀ ਇਸ ਵੇਲੇ ਮੱਖਣ ਮੰਡੀ ਪਿੰਡ ਦੀ ਪੈਂਦੀ ਹੈ। ਸੋ ਆਰਮੀ ਵੀ ਪਹੁੰਚੀ ਹੈ, ਫੋਰਸਸ ਵੀ ਇੱਥੇ ਪਹੁੰਚੀਆਂ ਨੇ।
ਸਰ, ਜੇਠੂਵਾਲ 'ਚ ਵੀ ਡਿੱਗੇ ਨੇ ਕੁਝ ਸ਼ੈਲ ਡਿੱਗੇ ਨੇ।
ਇਹ ਇਦਾਂ ਹੀ ਲੱਗਦਾ ਕਿ ਜਿਵੇਂ ਕਿਸੇ ਪਾਰਟ ਦੇ ਦੋ ਤਿੰਨ ਹਿੱਸੇ ਹੋਏ ਨੇ, ਉਹ ਕੁਝ ਉੱਥੇ ਡਿੱਗ ਗਿਆ, ਕੁਝ ਇੱਥੇ ਡਿੱਗ ਗਿਆ। ਸੋ ਇਹ ਤੇ ਨਪਾਕ ਇਰਾਦੇ ਨੇ ਪਾਕਿਸਤਾਨ ਦੇ। ਸਾਨੂੰ ਉਹ ਦੇਖੋ, ਸਾਡੇ ਦੇਸ਼ ਨੇ ਜਿਹੜੇ ਉੱਥੇ ਹਮਲੇ ਕੀਤੇ, ਦੱਸਿਆ ਕਿ ਕਿਹੜਾ ਕਿਹੜਾ ਅੱਤਵਾਦੀ ਕਿਹੜੇ ਕਿਹੜੀ ਜਗ੍ਹਾ ਤੇ ਰਹਿੰਦਾ ਸੀ ਤੇ ਕਿਹੜੇ ਕਿਹੜੇ ਉਹਨੇ ਕਾਂਡ ਸਾਡੇ ਦੇਸ਼ 'ਚ ਕੀਤੇ ਆ, ਡਿਟੇਲ ਜਾਣਕਾਰੀ ਦਿੱਤੀ ਹੈ। ਪਰ ਉਹਨੂੰ ਅਸੀਂ ਪਾਕਿਸਤਾਨ ਨੂੰ ਇਹ ਪੁੱਛੋ ਕਿ ਇੱਥੇ ਸਿਵਲੀਅਨ ਦੇ ਉੱਤੇ ਬੰਬ ਮਾਰੇ ਤੈਨੂੰ ਕੀ ਲੱਭਣਾ? ਜਾਂ ਤੇ ਕੋਈ ਦੱਸ ਵੀ ਇਹਨਾਂ ਦੇ ਜੇਠੂਵਾਲ ਜਾਂ ਇੱਥੋਂ ਕੋਈ ਅ, ਮੱਖਣ ਮੰਡੀ ਤੋਂ ਤੇਰਾ ਕੋਈ ਨੁਕਸਾਨ ਕਰਨ ਗਿਆ ਉੱਥੇ, ਜਾਂ ਇੱਥੋਂ ਕੋਈ ਅੱਤਵਾਦੀ ਜੇ ਪੈਦਾ ਕੀਤੇ ਆ। ਮਤਲਬ ਅੱਤਵਾਦ ਦੀਆਂ ਫੈਕਟਰੀਆਂ ਤੁਸੀਂ ਲਾ ਕੇ ਅੱਜ ਤੁਹਾਡਾ ਆਪਣਾ ਉਹਨਾਂ ਨੇ ਜਲੂਸ ਕੱਢ ਰੱਖਿਆ, ਕਿਉਂਕਿ ਕੋਈ ਵੀ ਖਿੱਤਾ ਤਰੱਕੀ ਜਿਹੜੀ ਸ਼ਾਂਤੀ ਨਾਲ ਕਰ ਸਕਦਾ, ਲੜਾਈਆਂ ਅੱਤਵਾਦੀ ਪੈਦਾ ਕਰਕੇ ਨਹੀਂ ਕਰ ਸਕਦਾ। ਸੋ ਪਾਕਿਸਤਾਨ ਨੇ ਅੱਤਵਾਦੀ ਪੈਦਾ ਕੀਤੇ ਆ, ਉਹ ਉਹਦੇ ਵੀ ਦਿਵਾਲੇ ਹੋਏ ਨੇ। ਇਹ ਜਿਹੜੇ ਸਾਡੇ ਦੁਆਲੇ ਉਹਨਾਂ ਨੂੰ ਇਹ ਸਹਾਇਤਾ ਦਿੰਦਾ ਰਹਿੰਦਾ ਹੈ, ਉਹ ਜਾ ਕੇ ਸਾਡਾ ਨੁਕਸਾਨ ਕਰਦੇ। ਸਾਡੇ ਦੇਖੋ ਜਿਹੜੇ ਅਹ, ਸਾਡੇ ਪਰਿਵਾਰ ਮਾਰੇ ਗਏ ਪਹਿਲਗਾਮ ਦੇ ਵਿੱਚ, ਇੱਕ ਗੱਲ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਚੁਣ ਚੁਣ ਕੇ ਮਾਰਿਆ, ਪੁੱਛ ਪੁੱਛ ਕੇ ਮਾਰਿਆ। ਸੋ ਇਸ ਵੇਲੇ ਪਾਕਿਸਤਾਨ ਖੁਦ ਵੀ ਬਰੂਦ ਦੇ ਢੇਰ ਤੇ ਬੈਠਾ ਹੈ, ਗਰੀਬੀ ਦੇ, ਮਹਿੰਗਾਈ ਦੇ, ਭੁੱਖਮਰੀ ਦੇ, ਤੇ ਉਹ ਉਹਦੇ ਤੋਂ ਹੀ ਬਾਜੇ ਬੜੀ ਵੱਡੀ ਗੱਲ ਹੈ। ਉਹਨੂੰ ਆਪਣੇ ਨੂੰ ਗਾਂਹ ਵਧਣ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸਾਡੇ ਦੇਸ਼ ਦੇ ਸਿਵਲੀਅਨ ਦੇ ਉੱਤੇ ਹਮਲੇ ਕਰੇ।
ਔਜਲਾ ਸਾਹਿਬ, ਪੈਨਿਕ ਬੜੀ ਹੈ ਲੋਕਾਂ ਦੇ ਵਿੱਚ, ਕੀ ਲੋਕ?
ਪੈਨਿਕ ਦੇਖੋ, ਝਗੜਾ ਤੇ ਕਿਤੇ ਘਰ 'ਚ ਹੋਵੇ ਉਹਦੀ ਹੋ ਜਾਂਦੀ ਹੈ, ਤੇ ਜਦੋਂ ਜੰਗ ਦਾ ਮਾਹੌਲ ਹੋਵੇ ਮਾੜੀ ਮੋਟੀ ਤੇ ਹੁੰਦੀ ਹੈ, ਪਰ ਫਿਰ ਵੀ ਤੁਸੀਂ ਵੇਖੋ ਨਾ, ਲੋਕ ਸਾਡੇ ਵਾਲੇ ਦੇ ਨੂੰ ਚੁੱਕਣ ਨੂੰ ਫਿਰਦੇ ਮਿਜ਼ਾਈਲ ਨੂੰ ਮੋਢਿਆਂ ਤੇ, ਉਹਦੇ ਅਸੀਂ ਚੁੱਕ ਕੇ ਲੈ ਜਾਂਦੇ ਆ।
ਇਹ ਤੁਸੀਂ ਪੰਜਾਬੀ ਬਹਾਦਰ ਕੌਮ ਹੈ, ਇਹਨਾਂ ਦਾ ਤੁਸੀਂ ਗੱਲ ਇੱਕ ਵੱਖਰੇ ਤਰੀਕੇ ਦੀ ਕੌਮ ਹੈ। ਉਹਦੇ ਉਹਨਾਂ ਨੂੰ ਬੜੇ ਜ਼ੋਰ ਨਾਲ ਪਰੇ ਕੀਤਾ ਵੀ ਭਰਾਓ ਰਹਿਣ ਦੋ, ਇਹ ਨਹੀਂ ਗਾ ਚੀਜ਼ ਆਪਾਂ ਕਰਨੀ।
ਸਰ, ਜਿਵੇਂ ਕੱਲ ਪੰਜ ਧਮਾਕੇ ਵੀ ਸ਼ਹਿਰ ਦੇ ਵਿੱਚ ਸੁਣੇ ਗਏ, ਉਸ ਤੋਂ ਬਾਅਦ ਬਲੈਕ ਆਊਟ ਵੀ ਹੋ ਗਈ, ਕੀ ਉਹਦੇ ਨਾਲ ਰਿਲੇਟਡ ਹੈ ਹਮ ਸਮਝ ਸਕਦੇ ਹਾਂ?
ਇਹ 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 ਜਾਣਕਾਰੀ ਤੁਹਾਨੂੰ ਅਥਾਰਟੀ ਦੇ ਸਕਦੀ, ਪ੍ਰਸ਼ਾਸਨ ਦੇ ਸਕਦਾ, ਮੈਂ ਇਹਦੇ ਬਾਰੇ ਜਾਣਕਾਰੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ। ਹੁਣ ਉਹ ਹਵਾ 'ਚ ਗੱਲਾਂ ਬਣਾ ਦੋ, ਉਹਦਾ ਕੋਈ ਮਤਲਬ ਨਹੀਂ ਬਣਦਾ। ਜੇ ਕੋਈ ਚੀਜ਼ ਹੁਣ ਸਵੇਰ ਤੱਕ ਸਾਨੂੰ ਨਹੀਂ ਸੀ ਪਤਾ, ਹੁਣ ਜਦੋਂ ਅਸੀਂ ਆ ਕੇ ਆ ਕੇ ਵੇਖੀ ਵੀ ਵਾਕਿਆ ਇਹ ਮਿਜ਼ਾਈਲ ਦਾ ਟੁਕੜਾ ਹੈ।
ਸਰ, ਜਿਵੇਂ ਅ, ਪੰਧੇਰ ਕਲਾਂ 'ਚ ਵੀ ਡਿੱਗੀ ਹੈ ਜਾਂ ਅ,
ਬਿਲਕੁਲ ਉਹਦਾ ਹੀ ਹਿੱਸਾ ਹੋ ਸਕਦੇ ਨੇ। ਦੇਖੋ, ਦੁਸ਼ਮਣ ਦਾ ਕਾਹਦਾ ਗੁੱਸਾ ਕਰਨਾ, ਉਹਨੇ ਤਾਂ ਇਹ ਕੰਮ ਕਰਨੇ ਨੇ, ਉਹ ਸਿਵਲੀਅਨ ਨੂੰ ਟਾਰਗੇਟ ਕਰ ਰਿਹਾ ਹੈ।
ਸਰ, ਤੁਹਾਨੂੰ ਤਾਂ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਪੈਨਿਕ ਨਾ ਹੋਣ, ਲੋਕ ਜੋ ਉਹਨਾਂ ਨੂੰ ਪਹਿਲਾਂ ਹੀ ਬਰੀਫ ਕਰ ਦੇਣਾ ਚਾਹੀਦਾ?
ਬਿਲਕੁਲ, ਪ੍ਰਸ਼ਾਸਨ ਨੂੰ ਹਰ ਘੰਟੇ ਦੋ ਚਾਰ ਘੰਟੇ ਬਾਅਦ ਬਰੀਫਿੰਗ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਰਹੇ, ਲੋਕੀ ਇਹਦੀ ਜਾਣਕਾਰੀ, ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਗੱਲ ਦੀ। ਪਰ ਲੋਕਾਂ ਨੂੰ ਇੱਕੋ ਹੀ ਬੇਨਤੀ, ਆਪਣੇ ਘਰਾਂ 'ਚ ਰਹੋ, ਆਪਣੇ ਆਂਢ ਗੁਆਂਢ ਦੇ ਨਾਲ ਚਾਹ ਪਾਣੀ ਪੀਓ, ਜਿਹਦੇ ਨਾਲ ਨਹੀਂ ਬੋਲਦੇ ਉਹਦੇ ਨਾਲ ਵੀ ਬੋਲੋ। ਇਹ ਜਿਹੜੇ ਗੁਆਂਢੀ ਰਿਸ਼ਤੇ ਪਹਿਲੋਂ ਕੰਮ ਆਉਣੇ ਆ, ਰਿਸ਼ਤੇਦਾਰ ਤੇ ਦੂਰ ਹੈ, ਭੈਣ ਭਰਾ ਵੀ ਦੂਰ ਹੋਣੇ ਆ, ਤੇ ਜੰਗ ਦੇ ਮਾਹੌਲ 'ਚ ਤੇ ਵੈਸੇ ਦੂਰੋਂ ਕਿਸੇ ਨੇ ਆਉਣਾ ਜਾਣਾ ਔਖਾ ਹੋਣਾ ਜੇ ਕੋਈ ਹੁੰਦਾ ਵੀ ਆ। ਤੇ ਤੁਸੀਂ ਇਸ ਕਰਕੇ ਆਹ ਜਿਹੜੇ ਦੋ ਚਾਰ ਦਸ ਦਿਨ ਇਹਦੇ 'ਚ ਆਰਾਮ ਨਾਲ ਘਰਾਂ ਦੇ ਵਿੱਚ ਹੀ ਰਹੋ।
ये मिसाइल का ही पोर्शन है। आर्मी वाले जो एक्सपर्ट हैं उसने बताया है कि ये ਇਹ ਮਿਸਾਈਲ ਦਾ ਹਿੱਸਾ ਵਾ।
ਪੰਜਾਬੀ ਚ ਬੋਲੋ।
ਆਰਮੀ ਵਾਲੇ ਜਿਹੜੇ ਐਕਸਪਰਟ ਆਏ ਸੀ, ਉਹਨਾਂ ਨੇ ਦੱਸਿਆ ਕਿ ਇਹ ਅ, ਇਹਨੂੰ ਹਵਾ 'ਚ ਹੀ ਨਸ਼ਟ ਕਰ ਕਰਨ ਤੋਂ ਬਾਅਦ ਜਦੋਂ ਨਿਊਟਰਲਾਈਜ਼ ਕੀਤਾ ਤੇ ਇਹਦੇ ਪੋਰਸ਼ਨ ਜੇਠੂਵਾਲ ਤੇ ਇੱਥੇ ਗਿਰੇ ਆ, ਤੇ ਉਹ ਇਹਨੂੰ ਹੁਣ ਡੀਫਿਊਜ਼ ਕਰਨ ਲਈ ਜਿਹੜਾ ਵਾ ਐਕਸਪਰਟ ਆ ਰਹੇ ਆਰਮੀ ਦੇ, ਉਹ ਇਹਨੂੰ ਡੀਫਿਊਜ਼ ਕਰਨਗੇ। ਜੋ ਵੀ ਡਿਸੀਜਨ ਲੈਣਾ ਉਹ ਲੈ ਕੇ ਫਿਰ ਇਹਦਾ ਜਿਹੜਾ ਵਾ ਉਹ ਡੀਫਿਊਜ਼ ਕਰਕੇ ਇਹਨੂੰ ਲੈ ਕੇ ਜਾਣਗੇ।
ਸਰ, ਇੱਕ ਜੇ- ਜੇਠੂਵਾਲ ਵੀ ਡਿੱਗੀ ਹੈ।
ਇਸ ਉਸੇ ਦਾ ਹੀ ਇਹ ਪੋਰਸ਼ਨ ਹੈ।
ਸਰ, ਇਹ ਜਿਹੜੇ ਕੱਲ ਪੰਜ ਧਮਾਕੇ ਜੇ ਹੋਏ ਸੀ, ਉਹਨਾਂ ਦਾ ਹੀ ਇਹ ਨਾਲ ਤਾਲੁਕਾਤ ਹੈ?
ਨਹੀਂ, ਇਹਦਾ ਕੋਈ ਤਅੱਲਕ ਨਹੀਂ ਹੈ। ਉਹ ਧਮਾਕੇ ਮੌਕ ਡਰਿਲ ਸੀਗੀ, ਉਹਨਾਂ ਨਾਲ ਇਹਦਾ ਕੋਈ ਤਅੱਲਕ ਨਹੀਂ ਹੈ। ਇਹ ਮਿਡ ਨਾਈਟ ਡਿੱਗੀ ਆ, ਇਹਨੂੰ ਉੱਥੇ ਨਿਊਟਰਲਾਈਜ਼ ਕਰਤਾ ਏਅਰ ਦੇ ਵਿੱਚ ਹੀ।
ਕਿਹੜੇ ਪਿੰਡ 'ਚ ਡਿੱਗੇ ਸੀ?
ਜੇਠੂਵਾਲ ਤੇ ਮੱਖਣ ਮੰਡੀ 'ਚ।
तो बिल्कुल ये जो
ਸਰ, ਇਹ ਕਿੱਥੋਂ ਆਈ ਲੱਗਦੀ ਹੈ?
ਹਾਂਜੀ,
ਕਿੱਥੋਂ ਦੀ ਆਈ ਕਿੱਧਰੋਂ?
ਕੋਈ ਆਈ ਕਿੱਥੋਂ ਦੀ ਆਈ ਲੱਗਦੀ?
ਉਹ ਜੋ ਆਰਮੀ ਦੇ ਐਕਸਪਰਟ ਆ ਉਹ ਤੇ ਇਹੀ ਦੱਸ ਰਿਹਾ ਕਿ ਪਾਕਿਸਤਾਨ ਤੋਂ ਹੀ ਆਈ ਹੈ।
ਮਤਲਬ ਕਹਿ ਸਕਦੇ ਸਿੱਧੇ ਲਫ਼ਜ਼ਾਂ ਪਾਕਿਸਤਾਨ ਨੇ ਹਮਲਾ ਕੋਈ?
ਇਹ ਸਰ ਮਿਡ ਨਾਈਟ ਦੇ ਵਿੱਚ ਹੀ ਧਮਾਕੇ ਹੋਏ ਪੰਜ, ਇੱਕ ਵਜੇ ਤੋਂ ਲੈ ਕੇ ਤੇ
ਨਹੀਂ, ਉਹ ਅ, ਅੰਮ੍ਰਿਤਸਰ ਦੇ ਵਿੱਚ ਸਵੇਰੇ ਸੀਨੀਅਰ ਅਫਸਰਾਂ ਨੇ ਡਿਸਕਲੋਜ਼ ਕਰਤਾ ਸੀ ਕਿ ਉਹ ਅ, ਉਹਦਾ ਮੌਕ ਡਰਿਲ ਦਾ ਹਿੱਸਾ ਸੀਗਾ। ਇਹ ਵੱਖਰੀ ਚੀਜ਼ ਆ।
ਇਹ ਅਲੱਗ ਤੋਂ ਧਮਾਕੇ ਹੋਏ ਹੋਣਗੇ ਇਹਦਾ ਕੋਈ?
ਨਹੀਂ, ਇਹਦਾ ਕੋਈ ਧਮਾਕਾ ਨਹੀਂ ਹੋਇਆ, ਇਹਨੂੰ ਨਿਊਟਰਲਾਈਜ਼ ਕਰਤਾ ਏਅਰ ਦੇ ਵਿੱਚ ਹੀ, ਧਮਾਕਾ ਹੋਣ ਤੋਂ ਪਹਿਲਾਂ ਹੀ। ਯੈਸ।
ਕੋਈ ਨੁਕਸਾਨ ਤੇ ਨਹੀਂ?
ਨਹੀਂ, ਕੋਈ ਕੈਜੂਅਲਟੀ ਕੋਈ ਕੁਛ ਨਹੀਂ ਹੈ।
ਇਹ ਖੇਤਾਂ 'ਚ ਡਿੱਗੀ ਹੈ ਜੀ?
ਖੇਤਾਂ 'ਚ ਡਿੱਗੀ ਹੈ ਬਿਲਕੁਲ ਜੀ।
ਕਿਹਾ ਜਾ ਰਿਹਾ ਕਿ ਕਈ ਘਰਾਂ ਦੇ ਵਿੱਚ ਵੀ ਛੋਟੇ ਟੁਕੜੇ ਡਿੱਗੇ।
ਨਹੀਂ ਨਹੀਂ, ਬਿਲਕੁਲ ਇਹੋ ਜਿਹੀ ਕੋਈ ਗੱਲਬਾਤ ਨਹੀਂ। ਕੋਈ ਲਿਆਓ ਪੀਸ ਪੇਸ਼ ਕਰ, ਕੁਛ ਨਹੀਂ ਇਹੋ ਜਿਹੀ ਗੱਲਬਾਤ।
ਇੱਕ ਪਾਸੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਇਸ ਮੁੱਦੇ ਨੂੰ ਲੈ ਕੇ ਇੱਕ ਵੱਡਾ ਸਟੈਂਡ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਲਿਆ ਗਿਆ, ਜਦੋਂ ਡੈਮ ਤੇ ਪੁਲਿਸ ਨੂੰ ਬਿਠਾ ਕੇ ਡੈਮ ਦੇ ਤਾਲੇ ਮੜ ਦਿੱਤੇ ਗਏ ਸੀ। ਅਜਿਹੇ ਦੇ ਵਿੱਚ ਵਿਸ਼ੇਸ਼ ਇਜਲਾਸ ਹੁੰਦੇ ਆ, ਪਰ ਜਿਸ ਤਰ੍ਹਾਂ ਹੁਣ ਬੰਦਕ ਆਮ ਆਦਮੀ ਪਾਰਟੀ ਦੇ ਵੱਲੋਂ B B M ਦੇ ਸੈਕਟਰੀ ਅਤੇ ਚੇਅਰਮੈਨ ਨੂੰ ਬਣਾਇਆ ਗਿਆ, ਅਜਿਹੇ ਦੇ ਵਿੱਚ ਸਿਆਸਤ ਗਰਮਾ ਗਈ ਹੈ। ਇੱਕ ਪਾਸੇ ਅਕਾਲੀ ਦਲ ਤੋਂ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਤੇ ਦੂਸਰੇ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਇਸ ਨੂੰ ਲੈ ਕੇ ਆਪੋ ਆਪਣੇ ਪੱਧਰ ਤੇ ਜੋ ਸ਼ਬਦੀ ਹਮਲੇ ਜਾਂ ਜੋ ਰਾਏ ਸਰਕਾਰ ਨੂੰ ਦਿੱਤੀ ਗਈ ਹੈ। ਇਹਨਾਂ ਤੋਂ ਬਾਅਦ ਤੁਸੀਂ ਵੀ ਜ਼ਰੂਰ ਆਪਣੀ ਰਾਏ ਰੱਖਣ ਦੀ ਕੋਸ਼ਿਸ਼ ਕਰਨਾ। ਇੱਕ ਪਾਸੇ ਬਿਕਰਮ ਮਜੀਠੀਆ ਨੇ ਕਿਹਾ ਹੈ ਕਿ ਡਰਾਮੇਬਾਜ਼ੀ ਹੁੰਦੀ ਪਈ ਹੈ ਤੇ ਦੂਸਰੇ ਪਾਸੇ ਰਾਜਾ ਵੜਿੰਗ ਨੇ ਕਿਹਾ ਹੈ ਕਿ ਹੁਣ ਸਰਕਾਰ ਨੂੰ ਅਦਾਲਤਾਂ ਦਾ ਰੁਖ ਕਰਨਾ ਚਾਹੀਦਾ ਆ।
ਦੇਖੋ ਜੀ, ਸਰਾਸਰ ਜ਼ਿਆਦਤੀ ਔਰ ਧੱਕਾ ਹੈ ਅ, ਜਿਸ ਪ੍ਰਕਾਰ ਸੈਂਟਰ ਗਵਰਨਮੈਂਟ ਦਾ ਰਵੱਈਆ ਹੈ ਔਰ ਇਹ ਹਮੇਸ਼ਾ ਹੀ ਹੁੰਦਾ ਹੈ। ਇਸੇ ਕਰਕੇ ਆ ਜਿਹੜਾ ਸਰਬ ਪਾਰਟੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ ਕਿ ਆਪਾਂ ਸਾਰੇ ਜਾਣੇ ਕੱਲ ਨੂੰ ਅਗਰ ਜ਼ਰੂਰਤ ਪੈਂਦੀ ਹੈ ਤਾਂ ਪ੍ਰਾਈਮ ਮਿਨਿਸਟਰ ਨੂੰ ਤੇ ਜਾ ਕੇ ਦੇਸ਼ ਦੇ ਹੋਮ ਮਿਨਿਸਟਰ ਨੂੰ ਮਿਲਣਾ ਚਾਹੀਦਾ ਹੈ। ਉਸ ਤੋਂ ਬਾਅਦ ਸਪੈਸ਼ਲ ਸੈਸ਼ਨ ਵੀ ਹੋਇਆ, ਲੇਕਿਨ ਮੈਨੂੰ ਲੱਗਦਾ ਕਿ ਇਹ ਸਾਰੀਆਂ ਜਿਹੜੀਆਂ ਪ੍ਰਕਿਰਿਆ ਅਸੀਂ ਅਡਾਪਟ ਕਰ ਰਹੇ ਹਾਂ, ਇਹ ਜ਼ਰੂਰੀ ਹੈਗੀਆਂ, ਚੰਗੀ ਗੱਲ ਹੈ, ਲੇਕਿਨ ਨਾਲ ਨਾਲ ਸਾਨੂੰ ਤਮਾਮ ਜਿਹੜੀਆਂ ਟੈਕਨੀਕਲ ਸਾਡੀਆਂ ਚੀਜ਼ਾਂ ਉਹਨਾਂ ਨੂੰ ਅਡਾਪਟ ਕਰਨਾ ਚਾਹੀਦਾ ਹੈ। ਜਦੋਂ ਉਹ ਹਾਈ ਕੋਰਟ 'ਚ ਚਲੇ ਗਏ ਸੀਗੇ ਔਰ ਸਾਡੇ ਵਾਲੇ ਐਵੇਂ ਹੀ ਇੱਥੇ ਥੱਲੇ ਰੌਲਾ ਪਾਈ ਜਾਂਦੇ, ਮੈਂ ਪਾਣੀ ਜਾਣ ਨਹੀਂ ਦੇਣਾ, ਇਦਾਂ ਕਰ ਦਿਆਂਗੇ, ਨੱਕੇ ਮੋੜਨੇ ਆਉਂਦੇ ਐ, ਲੜਾਈ ਲੜਨੀ ਆਉਂਦੀ ਹੈ। ਚੰਗਾ ਨਹੀਂ ਸੀ ਤੁਸੀਂ ਅਗਰ ਸੁਪਰੀਮ ਕੋਰਟ ਦਾ ਰੁਖ ਕਰਦੇ? ਹੁਣ ਜਿਸ ਪ੍ਰਕਾਰ ਨੂੰ ਤੁਸੀਂ ਅਸੀਂ ਜੋ ਮਰਜ਼ੀ ਕਹੀ ਜਾਈਏ, ਜੇ ਕੋਈ ਸੁਪਰੀਮ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਜਾਂ ਹਾਈ ਕੋਰਟ ਸਾਡੇ ਖਿਲਾਫ ਫੈਸਲਾ ਕਰ ਦਿੰਦਾ ਹੈ, ਫਿਰ ਅਸੀਂ ਕੀ ਕਰਾਂਗੇ? ਸਾਨੂੰ ਤਮਾਮ ਟੈਕਨੀਕਲ ਜਿਹੜੀਆਂ ਸਾਡੇ ਤਰੀਕੇ ਨੇ, ਸਾਡਾ ਜਿਹੜਾ ਹੱਕ ਹੈ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਉਹਦਾ ਇਸਤੇਮਾਲ ਜ਼ਰੂਰ ਕਰ ਲੈਣਾ ਚਾਹੀਦਾ। ਹੁਣ ਮੈਂ ਸੁਣਿਆ ਕਿ ਮਿਨਿਸਟਰ ਉੱਥੇ ਧਰਨੇ ਤੇ ਬੈਠ ਗਏ ਨੇ। ਹੁਣ ਅਗਰ ਮਿਨਿਸਟਰ ਹੀ ਧਰਨੇ ਤੇ ਬੈਠ ਜਾਏਗਾ, I don't know ਇਹ ਕਿਸ ਪ੍ਰਕਾਰ ਦਾ ਕਿੱਦਾਂ ਕੰਮ ਚੱਲ ਰਿਹਾ। You have to command, government ਨੇ ਕਮਾਂਡ ਦੇਣੀ ਹੈ, ਨਾਟ ਕਿ ਐਜੀਟੇਸ਼ਨ ਕਰਨਾ ਹੈ। ਐਜੀਟੇਸ਼ਨ ਜਿਹੜੇ ਵਿਦਆਊਟ ਗਵਰਨਮੈਂਟ ਲੋਕ ਹੈ, ਉਹਨਾਂ ਨੇ ਕਰਨਾ ਹੁੰਦਾ ਹੈ। ਸੋ ਮੇਰੀ ਇਹ ਬੇਨਤੀ ਹੈ, ਰਾਦਰ ਦੈਨ ਐਵੇਂ ਫੋਕੀਆਂ ਫੜਾਂ ਮਸ਼ਹੂਰੀਆਂ ਔਰ ਸਾਨੂੰ ਉੱਥੇ ਜਿਹੜਾ ਇੱਕ ਦਿਨ ਦਾ ਸੈਸ਼ਨ ਹੋਇਆ ਉਹ ਸਾਨੂੰ ਹੀ ਨਿੰਦੀ ਗਏ, ਜਦ ਕਿ ਇਹ ਚਾਹੀਦਾ ਸੀ। ਬੜਾ ਬਹੁਤ ਸੁਖਾਵੇਂ ਢੰਗ ਦੇ ਦੇ ਵਿੱਚ ਗੱਲਬਾਤ ਹੋ ਰਹੀ ਸੀ। ਆਪੋਜੀਸ਼ਨ ਲੀਡਰ ਨੇ ਸਾਡੇ ਨੇ ਖੜਾ ਹੋ ਕੇ ਕਹਿਤਾ ਸੀ ਕਿ ਬੇਸ਼ੱਕ ਬਹੁਤ ਸਾਰੇ ਮਤਭੇਦ ਨੇ, ਲੇਕਿਨ ਇਸ ਦੇ ਬਾਵਜੂਦ ਵੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਦੇ ਪਾਣੀਆਂ ਨਾਲ ਔਰ ਸਰਕਾਰ ਦੇ ਨਾਲ ਇਸ ਇਸ਼ੂ ਤੇ ਖੜੇ ਹਾਂ। ਲੇਕਿਨ ਤੁਸੀਂ ਉਹਦਾ ਫਾਇਦਾ ਲੈਣ ਦੀ ਬਜਾਏ ਉੱਥੇ ਮੇਨੋ ਮੇਨੀ ਤਾਨੋ ਤਾਨੀ ਇਸ ਤਰ੍ਹਾਂ ਦਾ ਰਵੱਈਆ ਕੀਤਾ ਗਿਆ, ਫਿਰ ਫਿਰ ਮੀਟਿੰਗ ਬੁਲਾਉਣ ਦੀ ਲੋੜ ਹੀ ਨਹੀਂ ਸੀ ਕੋਈ। ਸੋ ਹੁਣ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਕਿਰਪਾ ਕਰਕੇ ਤੁਸੀਂ ਸੁਪਰੀਮ ਕੋਰਟ ਦਾ ਰੁਖ ਕਰੋ ਔਰ ਕਮਾਂਡ ਦਿਓ, ਰਾਦਰ ਦੈਨ ਮੈਂ ਨੰਗਲ ਡੈਮ ਤੇ ਜਾਣਾ ਹੈ ਜਾਂ ਕਿਤੇ ਜਾਣਾ ਹੈ। ਤੁਹਾਡੇ ਕੋਲ ਸਾਰੀ ਪੁਲਿਸ ਫੋਰਸ ਤੁਹਾਡੇ ਕੋਲੇ ਹੈ, ਸਾਰੇ ਆਫੀਸਰ ਸਾਹਿਬਾਨ ਤੁਹਾਡੇ ਕੋਲੇ ਨੇ, ਮੈਂ ਉੱਥੇ ਜਾ ਕੇ ਕੀ ਕਰਨਾ ਹੈ? ਮੈਂ ਕੋਈ ਪਾਣੀ ਤਾਂ ਛੱਡਣ ਨਹੀਂ ਜਾਣਾ। ਉਹ ਤਾਂ ਤੁਹਾਡੀ ਕਮਾਂਡ ਹੋਣੀ ਚਾਹੀਦੀ ਹੈ, government should give the command.
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਦੇ ਦੇਸ਼ ਦੇ ਹਾਲਾਤ ਜੋ ਬਣੇ ਆ, ਕਿਉਂਕਿ ਪੰਜਾਬ ਇੱਕ ਬਾਰਡਰ ਸੂਬਾ ਹੈ। ਇੱਕ ਪਾਸੇ ਅਸੀਂ ਆਪਦੇ ਸੁਰੱਖਿਆ ਬਲਾਂ ਨਾਲ ਖਲੋਤੇ ਆ, ਦੇਸ਼ ਵਾਸੀਆਂ ਨਾਲ ਖਲੋਤੇ ਆ ਔਰ ਪਾਕਿਸਤਾਨ ਨਾਲ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਆ ਇਨਸਾਨੀਅਤ ਖਾਤਰ ਟੈਰਰਿਜ਼ਮ ਦੇ ਖਿਲਾਫ, ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਡਰਾਮਾ ਨਟੰਕੀ ਤੋਂ ਸਿਵਾਏ ਕੋਈ ਕੰਮ ਨਹੀਂ ਰਹਿ ਗਿਆ। ਕੱਲ ਇਹ ਐਡੇ ਬੇਸ਼ਰਮ ਸਰਕਾਰ ਹੈ ਕਿ ਕੱਲ ਹੀ ਇਹ ਹਾਈ ਕੋਰਟ 'ਚ ਹੱਥ ਖੜੇ ਕਰਕੇ ਮੁੜੇ ਆ BBMB ਦੇ ਮਸਲੇ 'ਚ, ਪਾਣੀ ਦੇਣ ਦੇ ਮਸਲੇ 'ਚ। ਉੱਥੇ ਤਾਂ ਬਹਿਸ ਨਹੀਂ ਕੀਤੀ ਚੱਜ ਨਾਲ। ਉੱਥੇ ਜਾ ਕੇ ਤੁਸੀਂ ਮੰਨ ਕੇ ਆਏ ਹੋ ਕਿ ਅਸੀਂ ਹਰਿਆਣੇ ਪਾਣੀ ਦੇ ਦਿਆਂਗੇ। ਪਿਛਲੇ ਤਿੰਨ ਸਾਲ ਤੋਂ ਤੁਸੀਂ ਪਾਣੀ ਦੇ ਰਹੇ ਹੋ। ਜਦੋਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਦਿੱਲੀ ਨੂੰ ਪਾਣੀ ਦੇਣਾ ਹੈ, ਉਦੋਂ ਤਾਂ ਭਗਵੰਤ ਮਾਨ ਸਾਹਿਬ ਸੁੱਤੇ ਪਏ ਸੀ। ਮੈਂ ਇਹ ਮੁੱਦੇ ਤਾਂ ਨਹੀਂ ਪਹਿਲਾਂ ਚੁੱਕਦਾ ਸੀ ਕਿ ਠੀਕ ਹੈ, ਬੜਾ ਗੰਭੀਰ ਮੁੱਦਾ, ਇਹ ਸੰਵੇਦਨਸ਼ੀਲ ਮੁੱਦਾ ਹੈ, ਪੰਜਾਬ ਨੂੰ ਪਾਣੀਆਂ ਦੀ ਲੋੜ ਹੈ, Punjab doesn't have a drop of water to share, ਮਗਰ ਸਿਰਫ ਤੇ ਸਿਰਫ ਨਟੰਕੀ ਸਿਆਸਤ, ਡਰਾਮੇਬਾਜ਼ੀ ਤੱਕ ਸੀਮਿਤ ਹੋ ਕੇ ਰਹਿ ਜੂ ਕੰਮ। ਪਹਿਲਾਂ ਤੁਸੀਂ ਤਾਲੇ ਲਾਏ ਬੀਐਮਬੀ BBMB, ਚਲੋ ਕੁਝ ਨਹੀਂ ਬੋਲੇ ਅਸੀਂ ਕਿ ਤਾਲੇ ਲਾਤੇ, ਸੀਐਮ ਨੇ ਵਿਜ਼ਿਟ ਕਰਤੀ, ਪਤਾ ਹੀ ਸੀ ਇਹਨਾਂ ਤਾਲਿਆਂ ਦਾ ਕੀ ਮੁੱਲ ਹੈ, ਜ਼ੀਰੋ ਮੁੱਲ ਹੈ। ਔਰ ਜਾ ਕੇ ਤੁਸੀਂ ਹਾਈ ਕੋਰਟ 'ਚ ਹੱਥ ਖੜੇ ਕਰਤੇ ਇੱਕ ਮਿੰਟ 'ਚ। ਉੱਥੇ ਕਹਿਤਾ ਨਹੀਂ, ਅਸੀਂ ਤਾਂ ਪੰਜਾਬ ਪੁਲਿਸ ਲਾਈ ਸੀ ਸਿਰਫ ਲਾਅ ਐਂਡ ਆਰਡਰ ਕਰਕੇ। ਉਹਨਾਂ ਨੇ ਵੀ ਕਹਿਤਾ ਹਾਂ ਭਾਈ, ਜੇ ਲਾਅ ਐਂਡ ਆਰਡਰ ਲਈ ਲਾਈ ਹੈ ਤੇ ਠੀਕ ਹੈ। ਅੱਜ ਨਵਾਂ ਡਰਾਮਾ ਸ਼ੁਰੂ ਕਰਤਾ ਹਰਜੋਤ ਬੈਂਸ। ਹਰਜੋਤ ਬੈਂਸ ਬੜਾ ਵੱਡਾ ਡਰਾਮੇਬਾਜ਼ ਹੈ। ਜਦੋਂ ਕੇਜਰੀਵਾਲ ਲਈ ਧਰਨਾ ਮਾਰਿਆ ਸੀ, ਉਹ ਵੀਡੀਓ ਮੈਂ ਸ਼ੇਅਰ ਕਰੂੰਗਾ, ਉਹਦੇ ਡਰਾਮੇ ਕਈ ਵਾਰੀ ਨੰਗੇ ਹੋਏ ਆ। ਅੱਜ ਜਾ ਕੇ ਤਾਲਾ ਫੇਰ ਕਿੱਥੇ ਲਾਤਾ? ਇੱਕ ਸਤਲੁਜ ਭਵਨ ਹੈ, ਰੈਸਟ ਹਾਊਸ ਹੈ BBMB ਦਾ, ਜਿੱਥੇ ਚੇਅਰਮੈਨ ਵਿਜ਼ਿਟ ਕਰ ਰਿਹਾ, ਉੱਥੇ ਜਾ ਕੇ ਤੁਸੀਂ ਤਾਲਾ ਲਾਤਾ ਔਰ ਡਰਾਮਾ ਰਚਣ ਲੱਗੇ ਕਿ ਅਸੀਂ ਪਾਣੀ ਨਹੀਂ ਦੇਣਾ। ਫਿਰ ਭਾਈ ਕੱਲ ਹਾਈ ਕੋਰਟ 'ਚ ਕਿਉਂ ਸੁੱਤੇ ਸੀ? ਹਾਈ ਕੋਰਟ 'ਚ ਕਿਉਂ ਨਹੀਂ ਇਹ ਇਹ ਹਾਂ ਦਾ ਨਾਰਾ ਮਾਰਿਆ ਕਿ ਨਹੀਂ, ਅਸੀਂ ਪਾਣੀ ਨਹੀਂ ਦੇ ਸਕਦੇ? ਉੱਥੇ ਤਾਂ ਮੰਨ ਕੇ ਆ ਗਏ ਸਾਰੀ ਗੱਲਾਂ। ਬਿਲਕੁਲ ਕਮਜ਼ੋਰੀ ਵਾਲਾ ਕੰਮ ਵਿਖਾ ਕੇ ਤੁਸੀਂ ਉੱਥੋਂ ਹੱਥ ਖੜੇ ਕਰਕੇ ਮੁੜ ਆਏ ਹੋ। ਔਰ ਮੈਂ ਅੱਜ ਇਹ ਬੇਨਤੀ ਕਰਦਾ ਕਿ ਜਦੋਂ ਦੇਸ਼ 'ਚ ਲੜਾਈ ਲੱਗੀ ਹੋਵੇ, ਦੇਸ਼ ਦੂਜੇ ਪਾਕਿਸਤਾਨ ਨਾਲ ਲੜਾਈ ਲੜ ਰਿਹਾ ਹੋਵੇ, ਮੈਂ ਚੀਫ ਮਿਨਿਸਟਰ ਸਾਹਿਬ ਨੂੰ ਸਖਤ ਲਫ਼ਜ਼ਾਂ 'ਚ ਇਸ ਗੱਲ ਦੀ ਚੇਤਾਵਨੀ ਦਿੰਦਾ ਕਿ ਜੋ ਤੁਸੀਂ ਖੇਡ ਖੇਡ ਰਹੇ ਹੋ, ਇਹ ਪਾਕਿਸਤਾਨ ਦੇ ਹੱਥ ਲਈ, ਉਹਨਾਂ ਦੇ ਹੱਥ ਮਜ਼ਬੂਤ ਕਰਨ ਲਈ ਖੇਡ ਰਹੇ ਹੋ, ਤੁਸੀਂ ਦੇਸ਼ ਨਾਲ ਨਹੀਂ ਖਲੋਤੇ ਹੋ। ਔਰ ਮੈਂ ਦੇਸ਼ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਅੱਜ ਪਹਿਲਾਂ ਇੱਕ ਕੰਮ ਤਾਂ ਮੁਕਾ ਲਓ, ਇੱਥੇ ਤਾਂ ਨਵੇਂ ਡਰਾਮੇ ਸ਼ੁਰੂ ਹੋਏ ਖੜੇ ਆ। ਇਹ ਡੀਜੀਪੀ ਪੰਜਾਬ ਦੇ ਸੁੱਤੇ ਪਏ, ਇਹਨਾਂ ਨੂੰ ਡਰਾਮਾ ਹੀ ਸੁੱਝ ਰਿਹਾ। ਤਾਲਾ ਲਾ ਰਿਹਾ ਹੈ, ਪਾਣੀ ਰੋਕ ਰਿਹਾ, ਪਾਣੀ ਤਾਂ ਰੋਕਣਾ ਹੀ ਨਹੀਂ।
ਨਾ ਦੋ ਹਜ਼ਾਰ ਬਾਈ ਚ ਰੋਕਿਆ, ਨਾ ਦੋ ਹਜ਼ਾਰ ਤੇਈ ਚ ਰੋਕਿਆ, ਨਾ ਦੋ ਹਜ਼ਾਰ ਚੌਵੀ ਚ ਰੋਕਿਆ, ਕਿਉਂਕਿ ਉਦੋਂ ਉਦੋਂ ਉਸ ਵੇਲੇ ਤੱਕ ਕੇਜਰੀਵਾਲ ਸਾਹਿਬ ਦਿੱਲੀ ਦੇ ਮੁੱਖ ਮੰਤਰੀ ਸਨ। ਤੇ ਹੁਣ ਡਰਾਮਾ ਕਿਉਂ? ਇਸ ਤੋਂ ਪਹਿਲਾਂ ਵੀ ਤੁਸੀਂ ਪਾਣੀ ਦਿੱਤਾ। ਜਾਂ ਤਾਂ ਕੋਈ ਸਖਤ ਫੈਸਲੇ ਲਓ। ਤੁਸੀਂ ਕੀ ਸੁਪਰੀਮ ਕੋਰਟ ਗਏ ਕੱਲ ਦੇ ਹਾਈ ਕੋਰਟ ਦੀ ਹਾਰ ਤੋਂ ਬਾਅਦ? ਨਹੀਂ, ਮਗਰ ਡਰਾਮਾ ਕਰਨ ਤੇ ਹੋ ਗਏ ਹੋ। ਇੱਕ ਪਾਸੇ ਉੱਥੇ ਬਾਰਡਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ 'ਚ ਬੰਮ ਡਿੱਗ ਰਹੇ ਆ, ਉਹ ਉੱਥੇ ਰਾਤ ਦਾ ਜੋ ਤਣਾਅ ਦਾ ਮਾਹੌਲ ਬਣਿਆ ਪਿਛਲੇ ਦੋ ਦਿਨਾਂ ਤੋਂ ਤੁਸੀਂ ਸਾਰੇ ਜਾਣ ਰਹੇ ਹੋ, ਔਰ ਸਾਡੇ ਮੁੱਖ ਮੰਤਰੀ ਸਾਹਿਬ, ਮੰਤਰੀ ਸਾਹਿਬ, ਸਰਕਾਰ ਇਹ ਨਿਰੀ ਡਰਾਮੇ ਤੇ ਹੋਈ ਹੈ। ਇਸ ਲਈ ਮੈਂ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੀ ਸਰਕਾਰ ਨੂੰ ਇਹ ਬੇਨਤੀ ਕਰਦਾ, ਪਹਿਲਾਂ ਆਮ ਆਦਮੀ ਪਾਰਟੀ ਵਾਲਿਆਂ ਦਾ ਇਹ ਡਰਾਮੇਬਾਜ਼ੀ ਬੰਦ ਹੋਵੇ ਤੇ ਇਹਨਾਂ ਦਾ ਪਤਾ ਹੀ ਕਰਾ ਲਓ ਕਿਤੇ ਪਾਕਿਸਤਾਨ ਦੇ ਹੱਥਾਂ ਤੇ ਤਾਂ ਨਹੀਂ ਖੇਡ ਰਹੇ, ਕਿਉਂਕਿ ਇੱਕ ਪਾਸੇ ਜੰਗ ਔਰ ਦੂਜੇ ਪਾਸੇ ਇਹ ਡਰਾਮਾ। ਜਾਂ ਨਹੀਂ ਦੇਣਾ ਪਾਣੀ ਤਾਂ ਫਿਰ ਸਖਤ ਫੈਸਲਾ ਲਓ। ਡਰਾਮਾ ਤੁਸੀਂ ਵਿਧਾਨ ਸਭਾ 'ਚ ਵੀ ਕਰ ਲਿਆ, ਆਲ ਪਾਰਟੀ ਮੀਟਿੰਗ ਸੱਦ ਕੇ ਵੀ ਕਰ ਲਿਆ, ਕਿਤੇ ਇਹ ਤਾਂ ਦੱਸੋ ਕਿ ਪਿਛਲੇ ਕਿੰਨੇ ਸਮੇਂ ਤੋਂ ਪਾਣੀ ਜਾ ਰਿਹਾ ਔਰ ਤੁਸੀਂ ਕੀ ਉਹਦੇ ਵਾਸਤੇ ਰੋਕਣ ਵਾਸਤੇ ਤਿੰਨ ਸਾਲਾਂ 'ਚ ਕੀ ਕਾਰਵਾਈ ਕੀਤੀ ਹੈ? ਜ਼ੀਰੋ। ਇਸ ਲਈ ਅੱਜ ਜੋ ਕੁਝ ਹੋ ਰਿਹਾ ਪੰਜਾਬ 'ਚ ਔਰ ਸਰਕਾਰ ਆਪ ਕਰ ਰਹੀ ਹੈ, ਇਹ ਬੜਾ ਹੀ ਚਿੰਤਾ ਦਾ ਵਿਸ਼ਾ ਹੈ। This is not standing with the nation. ਇਹ ਦੇਸ਼ ਦੀ ਗੱਲ ਨਹੀਂ, ਇਹ ਦੇਸ਼ ਦੇ ਉਲਟ ਜਾਣ ਦੀਆਂ ਗੱਲਾਂ ਨੇ, ਇਹ ਹਾਲਾਤ ਪੈਦਾ ਹੋ ਰਹੇ ਆ। ਇਸ ਲਈ ਮੈਂ ਚਾਹੂੰਗਾ ਕਿ ਜੋ ਦੇਸ਼ ਨਾਲ ਖਲੋਤਾ ਔਰ ਜੋ ਪੰਜਾਬ ਨਾਲ ਖਲੋਤਾ, ਉਹ ਤਗੜੇ ਹੋ ਕੇ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ। ਹਰ ਵੇਲੇ ਡਰਾਮੇ ਤੇ ਨਹੀਂ ਚੱਲਦਾ, ਅਸੂਲ ਵੀ ਕੋਈ ਗੱਲ ਹੁੰਦੀ ਔਰ ਆਪਦੇ ਅਸੂਲਾਂ ਤੇ ਕਾਇਮ ਰਹੋ, ਫੈਸਲੇ ਸਹੀ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਪਾਣੀਆਂ ਦੇ ਮੁੱਦੇ ਦੀ ਸਿਆਸਤ ਹਾਲੇ ਰੁਕਣ ਦਾ ਨਾਮ ਨਹੀਂ ਲੈਂਦੀ ਪਈ। ਇੱਕ ਪਾਸੇ ਭਾਰਤ ਪਾਕਿਸਤਾਨ ਦੇ ਵਿੱਚ ਯੁੱਧ ਨੂੰ ਲੈ ਕੇ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ, ਪਰ ਦੂਸਰੇ ਪਾਸੇ B B M ਦੇ ਮੁੱਦੇ ਨੂੰ ਲੈ ਕੇ ਹੁਣ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਪਰੀਮ ਕੋਰਟ ਜਾਣ ਦੀ ਗੱਲ ਕੀਤੀ ਗਈ ਹੈ। ਜ਼ਿਕਰੇ ਖਾਸ ਹੈ ਕਿ ਮਾਮਲਾ ਉਸ ਵੇਲੇ ਗਰਮਾ ਗਿਆ ਜਦੋਂ B B M ਦੇ ਉੱਚ ਅਧਿਕਾਰੀਆਂ ਦੇ ਵੱਲੋਂ ਉੱਥੇ ਜੋ ਇਲਜ਼ਾਮ ਲੱਗਿਆ ਕਿ ਧੱਕੇ ਨਾਲ ਪਾਣੀ ਦੇ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਅਤੇ ਹਰਿਆਣੇ ਵੱਲ ਪਾਣੀ ਭੇਜਣ ਨੂੰ ਲੈ ਕੇ ਉੱਥੇ ਰੌਲਾ ਪੈ ਜਾਂਦਾ ਹੈ, ਜਿੱਥੇ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਜਿੱਥੇ B B M ਦੇ ਉੱਚ ਅਧਿਕਾਰੀ ਚੇਅਰਮੈਨ ਤੇ ਸੈਕਟਰੀ ਨੂੰ ਬੰਧਕ ਬਣਾਇਆ ਗਿਆ, ਤਾਂ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਦੇ ਆ ਤੇ ਉਹਨਾਂ ਦੇ ਵੱਲੋਂ ਕਈ ਵੱਡੇ ਐਲਾਨ ਜਾਂ ਇੰਜ ਆਖ ਲਵੋ ਕਿ ਆਉਣ ਵਾਲੇ ਸਮੇਂ ਨੂੰ ਲੈ ਕੇ ਕੀ ਕਰਨਾ ਹੋਵੇਗਾ, ਉਸ ਬਾਬਤ ਖਾਸ ਗੱਲਬਾਤ ਕੀਤੀ ਗਈ।
ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ, ਦਸਾਂ ਨਹੁੰਆਂ ਦੀ ਕਮਾਈ ਕਰਨ ਵਾਲੇ ਲੋਕ, ਮਾਵਾਂ ਭੈਣਾਂ ਇੱਥੇ ਆਈਆਂ ਨੇ, ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ। ਸੋ ਅੱਜ ਗੱਲ ਪਾਣੀਆਂ ਦੀ ਨਹੀਂ, ਗੱਲ ਸਾਡੇ ਚੁੱਲ੍ਹਿਆਂ ਦੀ ਅੱਗ ਦੀ ਹੈ। ਔਰ ਲੀਗਲੀ ਬਿਲਕੁਲ ਸਹੀ ਹੈ। ਆਪਣੇ ਹਿੱਸੇ ਦਾ ਪਾਣੀ ਬਲਕਿ ਉਹ ਤੋਂ ਵੱਧ ਇਕੱਤੀ ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ। ਇਹੀ BBMB, ਇਸੇ BBMB ਦੇ ਚੇਅਰਮੈਨ ਨੇ ਮੀਟਿੰਗ ਕਰਕੇ ਇੱਕੀ ਮਈ ਤੱਕ ਪਾਣੀ ਤਾਂ ਇੱਕੀ ਮਈ ਨੂੰ ਪਿਛਲੀ ਨੂੰ ਕਿ ਇੰਨਾ ਜਾਊਗਾ। ਛੇ ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ, ਛੇ ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ। ਹਰੇਕ ਚਿੱਠੀ 'ਚ ਕਹਿੰਦੇ ਸੀ, ਹਰਿਆਣੇ ਵਾਲਿਓ, ਤੁਹਾਡਾ ਪਾਣੀ ਘਟੂਗਾ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ, ਅਸੀਂ ਇਸ ਵਾਰ ਦੇਣਾ ਨਹੀਂ। ਇਸ ਵਾਰ ਸਾਡੇ ਕੋਲ ਆਪਣੀਆਂ ਕੱਸੀਆਂ ਆਪਦੇ ਅਸੀਂ ਦਸ ਹਜ਼ਾਰ ਏਕੜ ਤਾਂ ਆਪਣੇ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ ਵੀ ਤੁਸੀਂ ਇਹਦਾ ਸੰਯਮ ਨਾ ਵਰਤੋ। ਨਹੀਂ ਟਲੇ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀ। ਚਲੋ ਅਸੀਂ ਹਾਈ ਕੋਰਟ ਚਲੇ ਗਏ। ਪਹਿਲੀ ਗੱਲ ਤਾਂ BBMB ਦਾ ਹਾਈ ਕੋਰਟ ਜਾਣ ਦਾ ਕੀ ਬਣਦਾ ਵੀ ਹੱਕ? BBMB ਕਿੱਥੇ ਹੈ? BBMB ਸੱਠ ਪਰਸੈਂਟ ਦਾ ਹਿੱਸਾ ਸਾਡਾ, ਹਰਿਆਣਾ ਜਾਵੇ, BBMB ਆਪ ਜਾ ਰਹੀ ਹੈ। ਜਿਹੜਾ ਵਕੀਲ ਕੀਤਾ ਹੋਊਗਾ ਕੱਲ, ਉਹਦਾ ਸੱਠ ਪਰਸੈਂਟ ਉਹਦੀ ਫੀਸ ਪੰਜਾਬ ਨੂੰ ਦੇਣੀ ਪਊ। ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ ਜੀ। ਦੱਸੋ, ਸੱਠ ਪਰਸੈਂਟ ਜੇ ਮਤਲਬ ਸਾਡਾ ਦੋ ਲੱਖ ਲਿਆ ਤੇ ਇੱਕ ਲੱਖ ਵੀਹ ਹਜ਼ਾਰ ਸਾਡਾ, ਅਸੀਂ ਆਪਦੇ ਵਿਰੁੱਧ ਹੀ ਵਕੀਲ ਕਰ ਰਹੇ ਹਾਂ। ਮਤਲਬ ਇਹਨਾਂ ਨੂੰ ਕੋਈ ਪਤਾ ਹੀ ਕੱਖ ਨਹੀਂ ਯਾਰ, ਤਾਂ ਤੋਂ ਜੋ ਕਹਿ ਦਿੰਦੇ ਨੇ ਆਰਡਰ ਕਰਦੇ ਨੇ। ਮੈਨੂੰ ਅੱਜ ਫੋਨ ਆਇਆ, ਚੇਅਰਮੈਨ ਸਾਹਿਬ ਲੋਹਾਂਡ ਆ ਗਏ ਇੱਥੇ, ਪੰਜਾਬ ਦੇ ਹਿੱਸੇ ਦਾ ਦੋ ਸੌ ਕਿਊਸਕ ਪਾਣੀ ਬੰਦ ਕਰਕੇ ਹਰਿਆਣੇ ਨੂੰ ਛੱਡਤਾ ਸਵੇਰੇ। ਅਸੀਂ ਕਹਿੰਦਾ ਯਾਰ, ਇਹ ਕੌਣ ਹੁੰਦੇ ਆ ਵੀ ਐਂ ਕਰਨ ਵਾਲੇ? ਪੁਲਿਸ ਨੂੰ।
ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਨਸ਼ੇ ਨੂੰ ਨੱਥ ਪਾਉਣ ਨੂੰ ਲੈ ਕੇ ਵੱਡੀ ਮੁਹਿੰਮ ਯੁੱਧ ਨਸ਼ਿਆਂ ਦਾ ਵਿਰੁੱਧ ਛੇੜੀ ਹੋਈ ਹੈ, ਇਸ ਮੁਹਿੰਮ ਦੇ ਚੱਲਦਿਆਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਤਸਕਰਾਂ ਦੇ ਘਰ ਤੇ ਪੀਲਾ ਪੰਜਾ ਚੱਲਿਆ ਆ। ਜ਼ਿਕਰੇ ਖਾਸ ਹੈ ਕਿ ਇੱਕ ਪਾਸੇ ਪਹਿਲਾਂ ਹੀ ਇਹਨਾਂ ਤਸਕਰਾਂ ਤੇ ਜਿੱਥੇ ਪਰਚੇ ਦਰਜ ਸਨ, ਤਾਂ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਨੋਟਿਸ ਵੀ ਭੇਜੇ ਗਏ, ਪਰ ਅਜਿਹੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਉਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ, ਤਸਵੀਰਾਂ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੋ ਨਸ਼ਾ ਤਸਕਰਾਂ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਈਆਂ ਗਈਆਂ ਇਮਾਰਤਾਂ ਨੂੰ ਢਹਿ ਢੇਰੀ ਕੀਤਾ ਗਿਆ ਹੈ। ਐਸਐਸਪੀ ਡਾਕਟਰ ਅਖਿਲ ਚੌਧਰੀ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਥਾਣਾ ਗਿੱਦੜਬਾਹਾ ਅਧੀਨ ਨੇੜੇ ਭਾਰੂ ਚੌਂਕ ਗਿੱਦੜਬਾਹਾ ਵਿਖੇ ਜਸਵਿੰਦਰ ਸਿੰਘ ਉਰਫ ਭੱਲਾ ਪੁੱਤਰ ਤਰਲੋਕ ਸਿੰਘ ਅਤੇ ਬਲਜੀਤ ਕੌਰ ਉਰਫ ਬੱਗੇ ਪਤਨੀ ਤੇਜਾ ਸਿੰਘ ਵੱਲੋਂ ਭਾਰੂ ਚੌਂਕ ਨਜ਼ਦੀਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਮਾਰਤਾਂ ਬਣਾਈਆਂ ਗਈਆਂ ਸਨ। ਇਸ ਸੰਬੰਧੀ ਉਹਨਾਂ ਦੇ ਵੱਲੋਂ ਇਸ ਬਾਬਤ ਅਹਿਮ ਜਾਣਕਾਰੀ ਦਿੱਤੀ ਗਈ ਹੈ।
ਜਿਹੜਾ ਪੰਜਾਬ ਸਰਕਾਰ ਨੇ ਚਲਾਈ ਹੈ ਯੁੱਧ ਨਸ਼ੇ ਵਿਰੁੱਧ, ਬਹੁਤ ਵਧੀਆ ਅੱਜ ਕਾਰਵਾਈ ਹੋਈ ਹੈ ਗਿੱਦੜਬਾਹੇ ਦੇ ਵਿੱਚ। ਅਸੀਂ ਵਧਾਈ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਤੇ ਪੰਜਾਬ ਪ੍ਰਸ਼ਾਸਨ ਨੂੰ, ਪੁਲਿਸ ਨੂੰ ਵੀ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਕਦਮ ਚੁੱਕਿਆ ਜੀ।
ਮੈਂ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਇੱਥੇ ਚਿੱਟੇ ਦੇ ਵਪਾਰੀਆਂ ਦੇ ਵਿਰੁੱਧ ਕਾਰਵਾਈ ਪਾਈ ਹੈ। ਅਸੀਂ ਪੰਜਾਬ ਪੁਲਿਸ ਦੇ ਵੀ ਆਭਾਰੀ ਹਾਂ, ਜਿਨ੍ਹਾਂ ਨੇ ਕਿ ਇਹ ਬਹੁਤ ਵੱਡੀ ਕਾਰਵਾਈ ਪਾਈ ਹੈ ਨਸ਼ੇ ਦੇ ਵਿਰੁੱਧ।
ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈ, ਜੋ ਕਿ ਇਹ ਝੁੱਗੀਆਂ ਚੱਕਣ ਕਾਰਨ ਚੋਰੀਆਂ ਦੀ ਬਹੁਤ ਬਹੁਤ ਕਟੌਤੀ ਹੋਊਗੀ। ਮਾਲ ਪਕੜਾ ਦਿੰਦੇ ਸੀ ਚੋਰ, ਮਾਲ ਬਰਾਮਦ ਕਰਾ ਦਿੰਦੇ ਸੀ, ਫਿਰ ਵੀ ਚੋਰ ਬਾਹਰ ਦੇ ਬਾਹਰ ਰਹਿੰਦੇ ਸੀ।
ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਜਿਹੜੀ ਇਹ ਕਾਰਵਾਈ ਹੈ ਨਸ਼ਾ ਵਿਰੁੱਧ, ਬਹੁਤ ਵਧੀਆ ਕੀਤੀ ਗਈ ਹੈ ਜੀ। ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਸੀਗੇ। ਇੱਥੇ ਬਹੁਤ ਹੀ ਨਸ਼ਾ ਵਿਕਦਾ ਸੀਗਾ ਤੇ ਲੋਕ ਬਹੁਤ ਪਰੇਸ਼ਾਨ ਸੀਗੇ ਤੇ ਤੰਗ ਸੀਗੇ। ਇੱਥੇ ਬਹੁਤ ਬੁਰਾ ਹਾਲ ਹੋਇਆ ਪਿਆ ਸੀ, ਸਾਰਾ ਕੰਮ ਇੱਥੇ ਗਲਤ ਹੁੰਦਾ ਸੀਗਾ ਜੀ। ਜਿਹੜੀ ਇਹ ਮੁਹਿੰਮ ਹੈ, ਬਹੁਤ ਵਧੀਆ ਕੀਤੀ ਹੈ, ਬਹੁਤ ਵਧੀਆ। ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਜੀ। ਮੈਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ, ਬਹੁਤ ਵਧੀਆ ਕੰਮ ਕਰ ਰਹੇ ਆ ਇਹ। ਚੋਰੀ ਚੋਰੀਆਂ ਦੀ ਬਹੁਤ ਲਗਾਮ ਕੱਸੀ ਜਾਊਗੀ, ਮਾਲ ਬਹੁਤ ਚੋਰੀ ਹੁੰਦੇ ਸੀਗੇ ਜੀ ਇੱਥੇ।
ਦਾ ਜੀ ਬਹੁਤ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਕਾਰਵਾਈ ਕੀਤੀ ਜੀ ਨਸ਼ਿਆਂ ਖਿਲਾਫ ਜੀ। ਬਹੁਤ ਨਸ਼ਾ ਜ਼ਿਆਦਾ ਇੱਥੇ ਵਿਕਦਾ ਸੀਗਾ ਜੀ, ਇੱਥੇ ਬਹੁਤ ਬੁਰੇ ਹਾਲਾਤ ਸੀਗੇ ਜੀ, ਪਰ ਅੱਜ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਜੀ, ਬਹੁਤ ਵਧੀਆ। ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ।
ਕਾਫੀ ਡੈਟਰੈਂਟ ਐਕਸ਼ਨ ਤੇ ਐਗਜ਼ੈਂਪਲਰੀ ਐਕਸ਼ਨ ਲਿਆ ਜਾ ਰਿਹਾ ਹੈ। ਇਸੀ ਦੀ ਲਗਾਤਾਰਤਾ ਤੇ ਅੱਜ ਜੋ ਗਿੱਦੜਬਾਹਾ ਦੇ ਜੋ ਮਾਰਕੀਟ ਕਮੇਟੀ ਦੀ ਇੱਕ ਸਰਕਾਰੀ ਥਾਂ ਤੇ ਜੋ ਇਲੀਗਲ ਕੰਸਟਰਕਸ਼ਨ ਹੋਈ ਹੋਈ ਸੀ, ਉਸ ਦੇ ਲਾਅ ਐਂਡ ਆਰਡਰ the situation ਨੂੰ ਦੇਖ ਕੇ ਤੇ ਏਰੀਆ ਸਿਕਿਉਰਿਟੀ ਨੂੰ ਦੇਖਦੇ ਪੁਲਿਸ ਡਿਪਲੋਇਮੈਂਟ ਕੀਤੀ ਗਈ। ਤੋ ਜੋ proceed of sale of drugs ਤੇ ਜੋ ਡਰੱਗ ਪੈਡਲਰਸ, ਟ੍ਰੈਫਿਕਰਸ ਨੇ ਜੋ ਇੱਕ ਸਟਰਕਚਰ ਇਲੀਗਲ ਬਣਾਇਆ ਹੋਇਆ ਸੀ ਸਰਕਾਰੀ ਥਾਂ ਤੇ, ਉਸ ਤੇ ਐਕਸ਼ਨ ਜੋ ਹੈਗਾ ਅੱਜ ਲਿੱਤਾ ਗਿਆ ਹੈਗਾ। ਤੋ ਪੁਲਿਸ ਦਾ ਜੋ ਇਸ 'ਚ ਇੱਕ ਰੋਲ ਇਹ ਸੀਗਾ ਕਿ ਮਤਲਬ ਕੋਈ ਇੱਕ ਲਾਅ ਐਂਡ ਆਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ, ਪਬਲਿਕ ਸੇਫਟੀ, ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋਏ ਇਸ 'ਚ ਪੁਲਿਸ ਡਿਪਲੋਇਮੈਂਟ ਪ੍ਰੋਪਰ ਕੀਤੀ ਗਈ ਹੈ ਤੇ ਇਲੀਗਲ ਸਟਰਕਚਰ ਤੇ ਜੋ ਹੈਗਾ ਇੱਕ ਕਾਨੂੰਨੀ ਕਾਰਵਾਈ ਪੂਰਾ ਕਰਕੇ ਇੱਕ ਐਕਸ਼ਨ ਲਿਆ ਗਿਆ ਹੈਗਾ।
ਕਿ ਕਿੰਨੇ ਕੁ ਸਰ ਇਹਦੇ ਮਾਮਲੇ ਦਰਜ ਸੀ ਔਰ ਕਿੰਨੇ ਕੁ ਦੀ ਪ੍ਰਾਪਰਟੀ ਸੀ ਇਹਦੀ?
ਇਹ ਜੋ ਦੋਨੋਂ ਪੈਡਲਰਸ ਹੈ, ਇਹਨਾਂ ਨੇ ਜੋ ਇਲੀਗਲ ਸਟਰਕਚਰ ਬਣਾਏ ਸੀ, ਇਹਨਾਂ ਦੇ F I Rs N D P S ਦੀ ਪਹਿਲਾਂ ਹੈਗੀ ਹੈ, ਦੋ ਦੋ ਐਫ I Rs ਹੈਗੀ। ਤੋ ਇਹਨਾਂ ਤੇ ਜੋ ਇਸ 'ਚ ਜੋ ਏਰੀਏ 'ਚ ਵੀ ਕਾਫੀ ਇਸ ਤੇ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗ ਤੇ, ਡਰੱਗ ਪੈਡਲਿੰਗ ਇਸ਼ੂ ਤੇ, ਤੋ ਉਸ ਤੇ ਅੱਜ ਐਕਸ਼ਨ ਹੋਇਆ ਹੈ।
ਹੁਣ ਤੱਕ ਕਿੰਨੇ ਕੁ ਤੇ ਐਕਸ਼ਨ ਹੋ ਚੁੱਕਿਆ ਔਰ ਕਿੰਨੇ ਕੁ ਪੈਂਡਿੰਗ ਨੇ ਜਿਹਨੂੰ ਉੱਪਰ ਲਿਖ ਕੇ ਦਿੱਤਾ ਗਿਆ?
ਇਹ ਤੋਂ ਦੇਖੋ, ਇੱਕ ਅ, ਪ੍ਰਕਿਰਿਆ ਹੈਗੀ ਹੈ ਜੋ ਯੁੱਧ ਨਸ਼- ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵੱਖ-ਵੱਖ ਜ਼ਿਲ੍ਹਿਆਂ ਤੇ ਵੱਖ-ਵੱਖ ਸਪੌਟਸ ਤੇ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੋਂ ਪਹਿਲਾਂ ਵੀ ਡਿਸਟ੍ਰਿਕਟ ਮੁਕਤਸਰ 'ਚ ਇੱਕ ਇਲੀਗਲ ਸਟਰਕਚਰ ਇਸੇ ਤਰ੍ਹਾਂ ਹੀ ਉਸ ਤੇ ਕਾਰਵਾਈ ਕੀਤੀ ਗਈ ਸੀਗੀ, ਜੋ ਡਰੱਗ ਪੈਡਲਿੰਗ ਤੇ ਟ੍ਰੈਫਿਕਿੰਗ ਤੇ ਇਨਵੋਲਵ ਸੀ।
ਪਿੱਛੇ ਜਿਹੇ ਮੁਲਾਜ਼ਮਾਂ ਦਾ ਵੀ ਸਰ ਹਮਲਾ ਹੋਇਆ ਸੀਗਾ ਇੱਥੇ ਸੁਣਿਆ ਸੀ, ਉਹ ਇਹਦੇ ਨਾਲ ਰਿਲੇਟਡ ਸਰ ਜਾਂ ਕੋਈ ਹੋਰ?
ਨਹੀਂ, ਉਹ ਇੱਕ ਸੈਪਰੇਟ ਉਹ ਚੀਜ਼ ਹੈਗੀ ਹੈ ਕਿ ਕਈ ਵਾਰ ਪੁਲਿਸ ਪਾਰਟੀ ਕੋਈ ਜਾਂਦੀ ਹੈਗੀ ਤਾਂ ਕੋਈ ਵੈਰੀਫਾਈਬਲ ਇਨਪੁਟ ਕੋਈ ਹੁੰਦੀ ਹੈ, ਤਾਂ ਉਸ ਤੇ ਚੀਜ਼ ਤੇ ਚੈੱਕ ਕਰਨ ਨੂੰ ਕੋਈ ਜਾਂਦੀ ਹੈਗੀ ਗੱਲ, ਤਾਂ ਉਹ ਇੱਕ ਸੈਪਰੇਟ ਇਸ਼ੂ ਹੈਗਾ। ਅਦਰਵਾਈਜ਼ ਤੋਂ ਇਸ ਦਾ ਇਲੀਗਲ ਜੋ ਥਾਂ ਤੇ ਜੋ ਬਣੀ ਹੋਈ ਸੀ ਸਟਰਕਚਰ, ਉਸ ਤੇ ਅੱਜ ਕਾਰਵਾਈ।
ਭਾਰਤ ਪਾਕਿਸਤਾਨ ਦੇ ਵਿੱਚ ਜਿਸ ਤਰ੍ਹਾਂ ਯੁੱਧ ਦੇ ਹਾਲਾਤ ਬਣੇ ਹੋਏ ਆ, ਅਜਿਹੇ ਦੇ ਵਿੱਚ ਪ੍ਰਸ਼ਾਸਨ ਸਰਕਾਰ ਦੇ ਵੱਲੋਂ ਪੂਰੇ ਲੋਕਾਂ ਨੂੰ ਇਹਤਿਆਤ ਵਰਤਣ ਦੇ ਲਈ ਮੌਕ ਡਰਿਲਸ ਕਰਵਾਈਆਂ ਜਾ ਰਹੀਆਂ ਨੇ, ਜਿਸ ਲੜੀ ਦੇ ਤਹਿਤ ਤਸਵੀਰਾਂ ਇਹ ਫਰੀਦਕੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਲੋਕਾਂ ਨੂੰ ਸੁਚੇਤ ਰਹਿਣ ਨੂੰ ਲੈ ਕੇ ਮੌਕ ਡਰਿਲਸ ਕਰਵਾਈਆਂ ਗਈਆਂ ਅਤੇ ਹੂਟਰ ਵੀ ਵਜਵਾਏ ਗਏ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਤਸਵੀਰਾਂ।
ਫਰੀਦਕੋਟ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਇੱਕ ਪਾਸੇ ਸਰਕਾਰ ਦੇ ਵੱਲੋਂ ਲੋਕਾਂ ਨੂੰ ਸੁਚੇਤ ਕਰਨ ਦੇ ਵਾਸਤੇ ਅਜਿਹੀਆਂ ਡਰਿਲਸ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸ ਸੰਬੰਧੀ ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਨੇ ਦੱਸਿਆ ਹੈ ਕਿ ਸਰਕਾਰ ਦੇ ਹੁਕਮਾਂ ਤੇ ਕੋਟਕਪੂਰਾ ਦੀ ਨਗਰ ਕੌਂਸਲ ਅਤੇ ਸਿਵਲ ਹਸਪਤਾਲ ਦੇ ਵਿੱਚ ਮੌਕ ਡਰਿਲ ਦਾ ਪ੍ਰਬੰਧ ਕੀਤਾ ਗਿਆ, ਤਾਂ ਕਿ ਜ਼ਿਲ੍ਹਾ ਨਿਵਾਸੀਆਂ ਨੂੰ ਕਿਸੇ ਵੀ ਮਾੜੇ ਸਮੇਂ ਦੇ ਵਿੱਚ ਅਜਿਹੀ ਸਥਿਤੀ ਦੇ ਨਾਲ ਕਿਸ ਤਰ੍ਹਾਂ ਰਹਿਣਾ ਹੈ, ਉਸ ਬਾਬਤ ਦੱਸਿਆ ਜਾਵੇ।
डॉक्टर साहब, क्या नाम है आपका?
डॉक्टर पुखराज।
डॉक्टर साहब, किस तरह की तैयारी अ, से- सेहत विभाग की ओर से की गई है?
हमने अ, इस वक्त मतलब सौ सौ लोगों के लिए तैयारी कर रखी है कि हम at the time hundred people attend कर सकें। तो इसके इसके रिगार्डिंग हमने सारी एसेंशियल मेडिसिन अवेलेबल कर रखी हैं, वो भी हंड्रेड पीपल के लिए, और स्टॉक में अवेलेबल एक्स्ट्रा मेडिसिन हमने रख रखी हैं ताकि कोई भी दिक्कत आती है तो हम एट the time देख सकें। और इसमें हम मैं लोगों को
आपातकालीन स्थिति में कैसे मरीज को हैंडल करेंगे आप?
आपातकालीन में मैंने बताया आपको कि मैं ट्रायाज करूंगी। जिस जिस बंदे को ज़्यादा ज़रूरत है, जैसे मान लो दौरे पड़ रहे हैं या फिर कोई किसी को सांस नहीं आ रहा, उसको हम पहले देखेंगे। उसको हम रेड कैटेगरी बोलते हैं कि इसको इमीडिएट ज़रूरत है। नहीं तो जो जैसे मान लो पेट दर्द है, उसको हम एट the last देखेंगे। पर इसमें मैं लोगों को अपील करना चाहती हूँ कि आप अपने कोई भी आपको रोड पे भी दिख रहा है पेशेंट, तो उसको हमारे पास लेके आए, ज़्यादा से ज़्यादा लोगों की हेल्प करें ताकि हम उनकी हेल्प कर सकें। और बाकी डरना नहीं है।
दवाइयों की बात करें अगर स- सरकार की ओर से पूरे दवाइयाँ और मेडिकल इंस्ट्रूमेंट पूरे पहुंच चुके हैं?
हाँ जी, सारे पहुंच चुके।
तो वहाँ इमरजेंसी में और क्या क्या इंतजाम है, जैसे कोई इंजर्ड हो जाता है उसके लिए?
हमारे पास स्प्लिंट्स अवेलेबल हैं for fracture and I V fluids हैं। किसी को हैमरेज हो गया है, ब्लड बहुत ज़्यादा निकल गया है, उसके लिए आईवी फ्लूइड्स हैं। बाकी सारे इसेंशियल मेडिसिन मैंने बताया है, वो सारी अवेलेबल हैं।
और thank कुछ अ, डॉक्टरों की टीम बनाई गई है इसके लिए?
हाँ जी, हमारी इमरजेंसी टीम बन गई है। उसमें हमारे दस बंदे एट the time हैं और बाकी अवेयर हैं कि अगर ऐसी सिचुएशन आती है तो इमीडिएटली हॉस्पिटल पहुँचे।
ਗਵਰਨਮੈਂਟ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਕੋਟਕਪੂਰਾ ਜਿਹੜਾ ਹੈਗਾ, ਉਹ ਆਲਰੇਡੀ ਨਕਸ਼ੇ ਦੇ ਉੱਪਰ ਹੈਗਾ ਔਰ ਅੱਜ ਆਪਾਂ ਮੌਕ ਡਰਿਲ ਕੀਤੀ ਗਈ ਹੈਗੀ ਹੈ। ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਦੀ ਰਹਿਨੁਮਾਈ ਹੇਠ ਅੱਜ ਕੋਟਕਪੂਰਾ ਵਿਖੇ ਮੌਕ ਡਰਿਲ ਕੀਤੀ ਗਈ। ਇਹ ਮੌਕ ਡਰਿਲ ਤਾਂ ਕੀਤੀ ਗਈ ਕਿ ਸੰਕਟ ਦੇ ਕਾਲ ਦੇ ਵਿੱਚ ਅਸੀਂ ਕਿਸ ਤਰ੍ਹਾਂ ਨਜਿੱਠਣਾ ਹੈਗਾ, ਹਾਲਾਤਾਂ ਨੂੰ ਕਿਸ ਤਰ੍ਹਾਂ ਨਜਿੱਠਣਾ ਹੈਗਾ। ਉਹਦੇ ਵਿੱਚ ਸਿਵਲ ਡਿਫੈਂਸ ਨੇ ਭਾਗ ਲਿਆ, ਮੈਡੀਕਲ ਟੀਮਾਂ ਨੇ ਭਾਗ ਲਿਆ, ਠੀਕ ਹੈ ਜੀ, ਔਰ ਸਾਰਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਨੇ ਸਾਰਾ ਅੱਜ ਭਾਗ ਲਿਆ ਹੈਗਾ। ਔਰ
ਓ ਯਾਰ ਸਰ, ਪਬਲਿਕ ਨੂੰ ਕੋਈ ਮੈਸੇਜ ਕਿਸ ਤਰ੍ਹਾਂ ਪਹੁੰਚਾ ਰਹੇ ਹੋ?
ਮੈਸੇਜ ਇੱਕ ਸੰਕਟ ਕਾਲ ਜਿਹੜਾ ਹੈਗਾ, ਇੱਕ ਡਰਿਲ ਹੈਗੀ। ਇਹ ਡਰਿਲ ਦੇ ਵਿੱਚ ਅਸੀਂ ਦਿਖਾਇਆ ਹੈਗਾ ਵੀ ਸੰਕਟ ਕਾਲ ਨੂੰ ਕਿਵੇਂ ਨਜਿੱਠਣਾ ਹੈਗਾ।
ਥੋੜਾ ਨੀਵਾਂ ਕਰ
ਇਹਦੇ ਵਿੱਚ ਸਾਨੂੰ ਕੋਈ ਜਿਹੜੀ ਹੈਗੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੁੰਦੀ ਗੀ। ਜਦੋਂ ਇਸ ਤਰ੍ਹਾਂ ਦੇ ਸੰਕਟ ਸਾਡੇ ਉੱਪਰ ਆ ਜਾਂਦੇ ਹੈਗੇ ਆ, ਔਰ ਪਹਿਲਾਂ ਵੀ ਸਾਡੇ ਉੱਪਰ ਆਏ ਹੈਗੇ ਆ, ਲੇਕਿਨ ਉਹਦੇ ਵਿੱਚ ਕਿਤੇ ਵੀ ਜਿਹੜਾ ਹੈਗਾ ਅਸੀਂ ਡੋਲੇ ਨਹੀਂ ਹੈਗੇ ਆ। ਔਰ ਜਿਸ ਤਰ੍ਹਾਂ ਹੁਣ ਪਾਕਿਸਤਾਨ ਤੇ ਇੰਡੀਆ ਦਾ ਜੋ ਆ ਰਿਹਾ ਹੈਗਾ, ਪਿਛਲੇ ਆਪਾਂ ਕਈ ਦਿਨਾਂ ਤੋਂ ਦੇਖਣ ਚ ਆ ਰਿਹਾ ਹੈਗਾ, ਉਸ ਸੰਬੰਧ ਵਿੱਚ ਅਸੀਂ ਇੱਕ ਡਰਿਲ ਕੀਤੀ ਹੈਗੀ ਆ। ਤਾਂ ਇਹ ਚਾਰ ਵਜੇ ਸਾਇਰਨ ਜਿਹੜੇ ਹੈਗੇ ਆ ਵਜਾਏ ਗਏ, ਔਰ ਸਾਇਰਨ ਦੇ ਜਿਹੜੇ ਹੈਗੇ ਆ ਉਹ ਦੋ ਮਿੰਟ ਦਾ ਸੀਗਾ। ਉਹਦੇ ਵਿੱਚ ਇੱਕ ਸੰਕੇਤ ਹੁੰਦਾ ਹੈਗਾ ਵੀ ਤੁਸੀਂ ਸਾਰਿਆਂ ਨੇ ਜਿਹੜੇ ਆਸੇ-ਪਾਸੇ ਦੇ ਇਲਾਕਾ 'ਚ ਰਹਿ ਰਹੇ ਹੈਗੇ ਆ, ਸਿਵਲੀਅਨ ਹੈਗੇ ਆ, ਉਹ ਆਪਣੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ।
ਸਰ, ਸ਼ਹਿਰਾਂ 'ਚ ਦੇਖਿਆ ਗਿਆ ਵੀ ਅਨਾਉਂਸਮੈਂਟ ਹੋ ਰਹੀ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਕਵਰ ਕਰਨੀ?
ਪਿੰਡਾਂ ਦੇ ਵਿੱਚ ਵੀ ਸਾਰੇ ਅਸੀਂ ਅਨਾਉਂਸਮੈਂਟ ਕਰਾ ਰਹੇ ਹੈਗੇ ਆ, ਗੁਰਦੁਆਰਾ ਸਾਹਿਬਾਂ 'ਚ ਅਨਾਉਂਸਮੈਂਟ ਕਰਾ ਰਹੇ ਹੈਗੇ, ਰੈਗੂਲਰ ਉੱਥੇ ਅਨਾਉਂਸਮੈਂਟਾਂ ਹੋ ਰਹੀਆਂ ਹੈਗੀਆਂ ਸਾਡੀਆਂ।
ਪਿੰਡਾਂ 'ਚ ਵੀ ਹੋਈ।
ਔਰ ਉੱਥੇ ਪਹਿਰੇ ਪਹਿਰੇ ਵੀ ਅਸੀਂ ਲਗਾ ਰਹੇ ਹੈਗੇ ਆ, ਠਿਕਰੀ ਪਹਿਰੇ ਲਗਾਵਾਂਗੇ ਰਾਤ ਨੂੰ। ਕੋਈ ਮੰਨ ਲਓ ਕੋਈ ਉੱਥੇ ਕੋਈ ਕਿਸੇ ਕਿਸਮ ਦੀ ਸਮੱਸਿਆ ਆਉਂਦੀ ਹੈਗੀ ਆ, ਤਾਂ ਕਿ ਉਸ ਨੂੰ ਅਸੀਂ ਉਸੇ ਵੇਲੇ ਹੀ ਨਜਿੱਠ ਸਕੀਏ। ਤੇ ਸ਼ਾਮ ਨੂੰ ਅੱਜ ਇਹ ਵੀ ਦੱਸਣਾ ਚਾਹਾਂਗਾ, ਸ਼ਾਮ ਨੂੰ ਅੱਜ ਰਾਤ ਨੂੰ ਨੌ ਵਜੇ ਇੱਕ ਹੋਏਗਾ ਆਪਣਾ ਬਲੈਕ ਆਊਟ ਹੋਏਗਾ। ਤਾਂ ਉਹਦੇ ਵਿੱਚ ਦਸ ਪੰਦਰਾਂ ਮਿੰਟ ਦਾ ਉਹ ਰਹੇਗਾ, ਅੱਧਾ ਘੰਟਾ ਰਹੇਗਾ। ਉਹਦੇ ਵਿੱਚ ਸਾਰੀ ਜਿਹੜੀ ਬਿਜਲੀ ਹੈਗੀ ਆ ਉਹ ਬੰਦ ਕਰ ਦਿੱਤੀ ਜਾਂਦੀ ਹੈਗੀ ਆ। ਤਾਂ ਇਸ ਲਈ ਉਹ ਕੀਤੀ ਜਾਂਦੀ ਹੈਗੀ ਆ ਕਿ ਕਦੋਂ ਜਦੋਂ ਕੋਈ ਏਅਰ ਦੇ ਕੋਈ ਅਟੈਕ ਹੁੰਦੇ ਹੈਗੇ ਆ ਤਾਂ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਜਿੱਠਣਾ ਹੁੰਦਾ, ਉਹ ਇਹ ਸਾਰੀ ਸਾਡੀ ਇੱਕ ਡਰਿਲ ਹੈਗੀ ਹੈ। ਸੋ ਅੱਜ ਤੁਸੀਂ ਨੌ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਵੀ ਕੁਝ ਏਰੀਆ ਦੇ ਵਿੱਚ ਅਸੀਂ ਉਹ ਕੀਤਾ ਹੈਗਾ, ਸਾਰੇ ਕੋਟਕਪੂਰੇ ਸ਼ਹਿਰ ਦੇ ਵਿੱਚ ਨਹੀਂ ਹੈ, ਥੋੜੇ ਜਿਹੇ ਏਰੀਆ ਦੇ ਵਿੱਚ ਅਸੀਂ ਉਹ ਕੀਤਾ ਹੈਗਾ, ਬਲੈਕ ਆਊਟ ਕੀਤਾ ਹੈਗਾ, ਉਹ ਵੀ ਸਾਡਾ ਰਹੇਗਾ। ਔਰ
ਨਿਰਮਲ ਜੀ, ਇਹਨੂੰ ਮੋਬਾਈਲ ਤੋਂ ਉੱਪਰ ਰੱਖੋ, ਤਾਂ ਹੀ ਗੜਗੜ ਕਰ ਰਿਹਾ।
ਕੁਛ ਹੋਰ ਕਹਿਣਾ ਜੀ? ਕੁਛ ਹੋਰ ਕਹਿਣਾ?
ਮੈਨੂੰ ਫੜਾ ਦਿਓ ਇੱਧਰ।
ਇੱਕ
ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ ਜਿਹੜੀਆਂ ਲੱਗੀਆਂ ਨੇ, ਉਹ ਜ਼ਿਆਦਾਤਰ ਸੋਲਰ ਸਿਸਟਮ ਤੇ ਨੇ।
ਹਾਂ
ਅਹ ਉਹਨਾਂ ਦਾ ਫਿਰ ਕਿਵੇਂ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤਾ ਗਿਆ? ਉਹਨਾਂ ਸੁੱਚ ਵਗੈਰਾ ਜਾਂ ਆਟੋ ਨਹੀਂ ਹੁੰਦੀ ਉਹ ਚੀਜ਼?
ਉਹਦੇ ਵਿੱਚ ਇਸ ਤਰ੍ਹਾਂ ਹੈਗਾ ਵੀ ਅਸੀਂ ਉਹਦੇ ਬਾਰੇ ਜੋ ਗਾਈਡੈਂਸ ਆਉਣਗੀਆਂ ਸਾਡੇ ਕੋਲੇ, ਅਸੀਂ ਟਾਈਮ ਟੂ ਟਾਈਮ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਕਨਵੇ ਕਰਾਂਗੇ। ਸੋ ਜਾਣੀ ਕਿ ਜਿਹੜਾ ਹੈਗਾ ਅਸੀਂ ਉਹਦੇ ਬਾਰੇ ਅਵੇਅਰਨੈਸ ਕਰਾਂਗੇ, ਸਾਰਾ ਕੁਝ ਕਰਾਂਗੇ।
ਜਲੰਧਰ ਤੋਂ ਬੜੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਛੋਟੀ ਬਰਾਦਰੀ ਦੇ ਨਜ਼ਦੀਕ ਸ਼ੱਕੀ ਹਾਲਾਤਾਂ ਦੇ ਵਿੱਚ ਪੰਦਰਾਂ ਸਾਲਾਂ ਲੜਕੀ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਆ। ਜ਼ਿਕਰੇ ਖਾਸ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਭਾਵੇਂ ਕਿ ਲੜਕੀ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ, ਪਰ ਦੂਸਰੇ ਪਾਸੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਜਿੱਥੇ ਜਾਂਚ ਅਧਿਕਾਰੀਆਂ ਦੇ ਵੱਲੋਂ ਇਸ ਬਾਬਤ ਅਹਿਮ ਜਾਣਕਾਰੀ ਦਿੱਤੀ ਗਈ ਹੈ। ਥਾਣਾ ਸੱਤ ਦੇ ਨਜ਼ਦੀਕ ਆਉਂਦੇ ਇਲਾਕੇ ਛੋਟੀ ਬਰਾਦਰੀ ਦੇ ਵਿੱਚ ਬੁੱਧਵਾਰ ਰਾਤ ਪੰਦਰਾਂ ਸਾਲਾਂ ਲੜਕੀ ਦੇ ਵੱਲੋਂ ਸ਼ੱਕੀ ਹਾਲਾਤਾਂ ਦੇ ਵਿੱਚ ਫਾਹਾ ਲੈਣ ਦੀ ਖਬਰ ਸਾਹਮਣੇ ਆਉਂਦੀ ਹੈ, ਜਿਸ ਦਾ ਨਾਮ ਸ਼ੋਭਾ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਭਾਵੇਂ ਕਿ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਹੈ। ਥਾਣਾ ਸੱਤ ਦੇ ਜਾਂਚ ਅਧਿਕਾਰੀ ਸਤਵਿੰਦਰ ਸਿੰਘ ਨੇ ਇਸ ਬਾਬਤ ਜਿੱਥੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਕਿਵੇਂ ਮਿਲਦੀ, ਉਸ ਤੋਂ ਬਾਅਦ ਇਸ ਪੂਰੇ ਮਾਮਲੇ ਨੂੰ ਲੈ ਕੇ ਤਫਤੀਸ਼ ਅਗਲੀ ਕੀਤੀ ਜਾ ਰਹੀ ਹੈ।
ਸਾਨੂੰ ਲੜਕੀ ਜਿਹੜੀ ਹੈਗੀ ਸ਼ੋਭਾ ਹੈ ਉਹਦਾ ਨਾਂ, ਤੇ ਉਹਦਾ ਪਿਤਾ ਜੀ ਗਏ ਸੀ ਥਾਣੇ ਸਾਡੇ ਕੋਲ ਤੇ ਕਹਿੰਦੇ ਇੱਦਾਂ ਕਰਕੇ ਲੋਕ ਲੱਗਾ ਪਿਆ ਘਰ, ਸਾਡੇ ਨਾਲ ਚਲੋ।
ਜੀ। ਜੀ। ਹੂੰ।
ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਮੌਕੇ ਤੇ।
ਜੀ।
ਮੌਕੇ ਤੇ ਜਿਹੜਾ ਪੁਲਿਸ ਟੀਮ ਨਾਲ ਆਏ ਹਾਂ, ਦਰਵਾਜ਼ਾ ਤੋੜ ਕੇ ਦੇਖਿਆ ਤੇ ਕੁੜੀ ਜਿਹੜੀ ਹੈ ਹੈਂਗਿੰਗ ਕੀਤਾ ਹੋਇਆ ਸੀ ਆਪਣੇ ਆਪ ਨੂੰ।
ਅੱਛਾ।
ਉਹ ਚੈੱਕ ਕੀਤਾ ਆ, ਡਾਕਟਰਾਂ ਦੀ ਟੀਮ ਵੀ ਆਈ, ਐਂਬੂਲੈਂਸ ਮੰਗਾਈ ਸੀਗੀ ਤੇ ਮੌਕੇ ਤੇ ਉਹ ਜਿਹੜੀ ਕੁੜੀ ਡੈੱਡ ਉਹਨਾਂ ਨੇ ਦੱਸਿਆ ਤੇ ਉਹਨੂੰ ਲੈ ਕੇ ਸਿਵਲ ਹਸਪੀਟਲ ਜਾ ਰਹੇ ਹਾਂ।
ਜੀ।
ਸੀਨੀਅਰ ਅਫਸਰਾਂ ਦੀ ਜਿਹੜੀ ਨੌਲੇਜ ਵਿੱਚ ਆ ਸਾਰਾ ਜੀ।
ਕੀ ਕਾਰਨ ਹੈ ਸਰ ਸੁਸਾਈਡ ਦਾ?
ਕਾਰਨ ਇਹ ਨਹੀਂ ਹਲੇ ਪਤਾ ਲੱਗਾ, ਮਾਂ ਮਾਤਾ ਪਿਤਾ ਨੇ ਦੱਸਿਆ ਵੀ ਇੱਦਾਂ ਕਰਕੇ ਅਸੀਂ ਬਾਹਰ ਸੀਗੇ, ਉਹ ਵੈਰੀਫਾਈ ਕਰ ਰਹੇ ਹਾਂ।
ਹੂੰ।
ਕੋਈ ਸੁਸਾਈਡ ਨੋਟ ਨਹੀਂ ਮਿਲਿਆ ਅਜੇ ਤੱਕ।
ਹੂੰ। ਜੀ। ਕਿੰਨੇ ਸਮੇਂ ਤੋਂ ਸਰ ਜਿਹੜਾ ਇਹ ਸੁਸਾਈਡ ਹੋਇਆ ਦਾ?
ਇਹਦੇ ਮਾਂ ਪਿਓ ਲੜਕੀ ਦੇ ਬਾਹਰ ਕੰਮ ਕਾਰ ਕਰਦੇ ਆ ਤੇ ਸ਼ਾਮ ਨੂੰ ਆਏ ਆ, ਸ਼ਾਮ ਨੂੰ ਉਹਨਾਂ ਨੇ ਦੇਖਿਆ ਆਣ ਕੇ।
ਜੀ। ਕਿਹੜੀ ਜਗ੍ਹਾ ਦੇ ਉੱਤੇ ਹੈ ਜਿਹੜਾ ਹੋਇਆ?
ਇਹ ਛੋਟੀ ਬਾਰਾਂਦਰੀ ਪਾਰਟ ਪੱਚੀ ਨੰਬਰ ਕੋਠੀ,
सर कि, कितनी एज है लड़की की?
ਪੰਦਰਾਂ ਤੋਂ ਸੋਲਾਂ ਸਾਲ ਦੱਸ ਰਹੇ ਆ।
ਠੀਕ ਹੈ।
ਹਾਂ, ਚੈੱਕ ਕਰ ਰਹੇ ਹਾਂ, ਕੋਈ ਮਿਲਿਆ ਪ੍ਰੂਫ ਤਾਂ ਉਹਦੇ ਸੰਬੰਧ 'ਚ ਕਾਰਵਾਈ ਕੀਤੀ ਜਾਊ।
ਸੋ ਇਹ ਸਨ ਹੁਣ ਤੱਕ ਦੀਆਂ ਖਾਸ ਖਬਰਾਂ। ਵਧੇਰੇ ਅਪਡੇਟਸ ਲਈ ਜੁੜੇ ਰਹੋ can Tv Punjabi ਦੇ ਨਾਲ।